ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ ਧੰਨ ਦਸ਼ਮੇਸ਼ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੀ ਸੌ ਸਾਖੀ ਵਿੱਚੋਂ ਲਈ ਗਈ ਇੱਕ ਬਹੁਤ ਪਿਆਰੀ ਕਥਾ ਬਾਰੇ ਹੈ, ਜਿਸ ਵਿੱਚ ਉਹਨਾਂ ਨੇ ਗਾਂ ਨੂੰ ਮਾਰ ਕੇ ਮਾਸ ਵੇਚਣ ਵਾਲਿਆਂ ਨੂੰ ਕੀ ਉਪਦੇਸ਼ ਦਿੱਤਾ ਸੀ ਤੇ ਫਿਰ ਮਹਾਰਾਜ ਨੇ ਕਿਵੇਂ ਸਿੱਖ ਸੰਗਤ ਨੂੰ ਉੱਥੇ ਦੱਸਿਆ ਸੀ ਕਿ ਪਾਪ ਕਰਨ ਵਾਲਿਆਂ ਦੇ ਲਈ ਬਾਣੀ ਵਿੱਚ ਕੀ ਕੁਝ ਲਿਖਿਆ ਹੋਇਆ ਹੈ। ਆਓ ਇਹ ਸਾਰਾ ਕੁਝ ਆਪਾਂ ਇਸ ਕਥਾ ਦੇ ਵਿੱਚ ਜਾਣਦੇ ਹਾਂ। ਇੱਕ ਵਾਰ ਦੀ ਗੱਲ ਹੈ, ਜਦੋਂ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਬਹਾਦਰਗੜ੍ਹ ਜਾ ਕੇ ਦੀਵਾਨ ਸਜਾਇਆ। ਉੱਥੇ ਜਾ ਕੇ ਆਸਾ ਦੀ ਵਾਰ ਦਾ ਭੋਗ ਪਾਇਆ, ਕੀਰਤਨ ਹੋਇਆ ਤੇ ਉੱਥੇ ਸਾਧ ਸੰਗਤ ਆਈ ਆ। ਫਿਰ ਉੱਥੇ ਕੁਝ ਲੋਕ ਮਹਾਰਾਜ ਦੇ ਕੋਲ ਦੌੜੇ ਦੌੜੇ ਪਹੁੰਚਦੇ ਹਨ ਤੇ ਮਹਾਰਾਜ ਉਹਨਾਂ ਨੂੰ ਦੇਖ ਕੇ ਪੁੱਛਦੇ ਹਨ ਕਿ ਭਾਈ ਕੀ ਹੋ ਗਿਆ? ਤਾਂ ਅੱਗੋਂ ਲੋਕ ਕਹਿੰਦੇ ਹਨ ਕਿ ਮਹਾਰਾਜ, ਅਸੀਂ ਕੁਝ ਲੋਕਾਂ ਨੂੰ ਫੜ ਕੇ ਲਿਆਏ ਹਾਂ, ਇਹ ਕਸਾਈ ਹਨ। ਮਹਾਰਾਜ, ਇਹ ਗਾਵਾਂ ਨੂੰ ਜ਼ਹਿਰ ਦੇ ਦਿੰਦੇ ਆ ਤੇ ਉਹਨਾਂ ਦੀ ਹੱਤਿਆ ਕਰ ਦਿੰਦੇ ਆ ਤੇ ਇਹ ਇਹ ਪਾਪ ਕਰਦੇ ਹਨ। ਮਹਾਰਾਜ ਨੇ ਦੇਖਿਆ ਕਿ ਉਹਨਾਂ ਨੂੰ ਲੋਕਾਂ ਨੇ ਬੰਨ੍ਹਿਆ ਹੋਇਆ ਹੈ। ਉਹ ਲੋਕ ਪਾਪ ਤਾਂ ਕਰਿਆ ਕਰਦੇ ਸਨ, ਗਾਵਾਂ ਨੂੰ ਮਾਰਿਆ ਕਰਦੇ ਸਨ, ਪਰ ਸਤਿਗੁਰੂ ਸੱਚੇ ਪਾਤਸ਼ਾਹ ਦੇ ਸਾਹਮਣੇ ਆ ਕੇ ਉਹਨਾਂ ਨੂੰ ਪਛਤਾਵਾ ਹੋਣ ਲੱਗਾ ਸੀ, ਕਿਉਂਕਿ ਉਹਨਾਂ ਨੂੰ ਲੱਗ ਰਿਹਾ ਸੀ ਕਿ ਮਹਾਰਾਜ ਸੱਚੇ ਪਾਤਸ਼ਾਹ ਹੁਣ ਉਹਨਾਂ ਨੂੰ ਸਜ਼ਾ ਦੇਣਗੇ। ਪਰ ਜੋ ਮਹਾਰਾਜ ਦਾ ਸੁਭਾਅ ਸੀ, ਉਹ ਬਹੁਤ ਦਿਆਲੂ ਸੀ। ਉਹ ਬਾਦਸ਼ਾਹ ਦਰਵੇਸ਼ ਸਨ, ਚਾਹੇ ਉਹਨਾਂ ਨੇ ਚੌਦਾਂ ਜੰਗਾਂ ਹੀ ਕਿਉਂ ਨਾ ਲੜੀਆਂ ਹੋਣ, ਪਰ ਕਦੇ ਵੀ ਕਿਸੇ ਨੂੰ ਵੀ ਆਪਣੇ ਫਾਇਦੇ ਲਈ ਕੋਈ ਜੰਗ ਨਹੀਂ ਕੀਤੀ, ਬਲਕਿ ਦੂਜਿਆਂ ਦੇ ਲਈ ਹੀ ਮਹਾਰਾਜ ਨੇ ਰੱਖਿਆ ਕਰਨ ਦੇ ਲਈ ਜੰਗਾਂ ਲੜੀਆਂ ਹਨ। ਤੇ ਫੇਰ ਮਹਾਰਾਜ ਉਹਨਾਂ ਨੂੰ ਕਹਿੰਦੇ ਹਨ ਕਿ ਭਾਈ ਤੁਸੀਂ ਸੱਚ ਦੱਸ ਦਿਓ, ਤੁਸੀਂ ਗਾਵਾਂ ਦੀ ਹੱਤਿਆ ਕਿਉਂ ਕੀਤੀ ਆ? ਜੇ ਤੁਸੀਂ ਸੱਚ ਦੱਸ ਦੇਵੋਗੇ ਤਾਂ ਅਸੀਂ ਤੁਹਾਨੂੰ ਛੱਡ ਦਿਆਂਗੇ। ਤੁਸੀਂ ਗਾਵਾਂ ਦੀ ਹੱਤਿਆ ਕਿਉਂ ਕੀਤੀ ਆ, ਪਹਿਲਾਂ ਸਾਨੂੰ ਇਹ ਸਪਸ਼ਟ ਦੱਸ ਦਿਓ, ਸਪਸ਼ਟ ਕਰ ਦਿਓ। ਕਿਸੇ ਜੀਵ ਦੀ ਹੱਤਿਆ ਕਰਕੇ ਉਸ ਨੂੰ ਮਾਰ ਕੇ ਤੁਹਾਨੂੰ ਕੀ ਮਿਲ ਗਿਆ ਤੇ ਇਹ ਕਿੱਡੀ ਕੁ ਵੱਡੀ ਬਹਾਦਰੀ ਦੀ ਗੱਲ ਹੈ? ਤੁਸੀਂ ਲੋਕ ਅਜਿਹੇ ਪਾਪ ਕਰਦੇ ਕਿਉਂ ਹੋ? ਤੇ ਮਹਾਰਾਜ ਨੂੰ ਕਹਿਣ ਲੱਗੇ ਕਿ ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਸਾਨੂੰ ਛੱਡ ਦਿਓ, ਅਸੀਂ ਸਾਰਾ ਕੁਝ ਦੱਸਦੇ ਹਾਂ। ਹੁਣ ਜੋ ਲੋਕ ਉਹਨਾਂ ਨੂੰ ਮੁਸ਼ਕਾਂ ਬੰਨ੍ਹ ਕੇ ਲਿਆਏ ਸਨ, ਮਹਾਰਾਜ ਨੇ ਉਹ ਖੁਲਵਾ ਦਿੱਤੀਆਂ ਤੇ ਕਹਿਣ ਲੱਗੇ, ਮਹਾਰਾਜ ਅਸੀਂ ਸੱਚ ਦੱਸਦੇ ਹਾਂ, ਜੋ ਇਹ ਮਾਸ ਹੁੰਦਾ ਹੈ, ਚੰਮ ਹੁੰਦਾ ਹੈ, ਇਹਨਾਂ ਦੇ ਸਾਨੂੰ ਪੈਸੇ ਮਿਲਦੇ ਆ ਤੇ ਜਿਹੜੇ ਇਹਨਾਂ ਦੇ ਹੱਡ ਹੁੰਦੇ ਆ, ਇਹ ਅਸੀਂ ਲੋਭ ਦੇ ਕਰਕੇ ਹੀ ਇਹਨਾਂ ਨੂੰ ਮਾਰਦੇ ਹਾਂ। ਤੇ ਮਹਾਰਾਜ ਕਹਿੰਦੇ ਹਨ ਕਿ ਹੋਰ ਦੱਸੋ। ਤੇ ਸਿੱਖ ਕਹਿਣ ਲੱਗੇ, ਮਹਾਰਾਜ ਸੱਚੇ ਪਾਤਸ਼ਾਹ, ਇਹ ਐਡਾ ਪਾਪ ਕਰਦੇ ਆ, ਗਾਂ ਨੂੰ ਮਾਰ ਦੇਣਾ ਇਹ ਬਹੁਤ ਵੱਡਾ ਪਾਪ ਆ, ਇਹ ਗਊ ਹੱਤਿਆ, ਇਹ ਜੀਵ ਹੱਤਿਆ ਕਰਦੇ ਆ, ਮਹਾਰਾਜ ਇਹਨਾਂ ਨੂੰ ਤੁਸੀਂ ਸਜ਼ਾ ਦਿਓ। ਤੇ ਲੋਕਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਇਹ ਤਾਂ ਪਾਪੀ ਆ, ਇਹ ਤਾਂ ਕਸਾਈ ਆ, ਇਹਨਾਂ ਨੂੰ ਤੁਸੀਂ ਛੱਡੋ ਨਾ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਓ, ਦੰਡ ਦਿਓ। ਹੁਣ ਮਹਾਰਾਜ ਦਿਆਲੂ ਕਿਰਪਾਲੂ ਸਨ ਤੇ ਬਾਣੀ ਵਿੱਚ ਵੀ ਇੱਕ ਪੰਕਤੀ ਆਉਂਦੀ ਹੈ, ਪਾਪੀ ਪਾਪ ਕਮਾਵਦੇ ਕਰਦੇ ਹਾਏ ਹਾਏ।
ਜਿਹੜੇ ਲੋਕ ਪਾਪ ਕਰਦੇ ਆ, ਵਿਕਾਰਾਂ ਦੀ ਖਾਤਰ ਪਾਪ ਕਮਾਉਂਦੇ ਰਹਿੰਦੇ ਆ, ਇਹ ਹਮੇਸ਼ਾ ਹੀ ਦੁਖੀ ਹੁੰਦੇ ਰਹਿੰਦੇ ਆ। ਫਿਰ ਮਹਾਰਾਜ ਕਹਿੰਦੇ ਹਨ ਕਿ ਅਸੀਂ ਇਹਨਾਂ ਤੋਂ ਪੁੱਛਣਾ ਚਾਹੁੰਦੇ ਹਾਂ ਕਿ ਇਹ ਪੈਸੇ ਦੀ ਖਾਤਰ ਜਿਉਂਦੀਆਂ ਗਾਵਾਂ ਨੂੰ ਮਾਰ ਰਹੇ ਹਨ। ਚਲੋ ਜੇ ਕਿਸੇ ਜਾਨਵਰ ਦੀ ਕੁਦਰਤੀ ਮੌਤ ਹੋ ਜਾਂਦੀ ਹੈ, ਉਸ ਦਾ ਚੰਮ ਵਰਤੋਂ ਵਿੱਚ ਆਉਂਦਾ ਹੈ ਤਾਂ ਕੋਈ ਗੱਲ ਨਹੀਂ, ਪਰ ਜੋ ਲੋਕਾਂ ਦੀਆਂ ਖੜ੍ਹੀਆਂ ਗਾਵਾਂ ਹੁੰਦੀਆਂ ਹਨ, ਲੋਕਾਂ ਨੂੰ ਆਸ ਹੁੰਦੀ ਹੈ ਕਿ ਸ਼ਾਮ ਨੂੰ ਚਰ ਕੇ ਘਰੇ ਆਵੇਗੀ, ਦੁੱਧ ਦੇਵੇਗੀ, ਤੁਸੀਂ ਉਹਨਾਂ ਨੂੰ ਜ਼ਹਿਰ ਦੇ ਕੇ ਮਾਰ ਦਿੰਦੇ ਹੋ। ਇਹ ਕਿੱਡੀ ਕੁ ਬਹਾਦਰੀ ਦਾ ਕੰਮ ਆ, ਅਜਿਹੇ ਪੈਸੇ ਦਾ ਤੁਸੀਂ ਕੀ ਕਰੋਗੇ? ਮਹਾਰਾਜ ਕਹਿੰਦੇ ਹਨ, ਇਹ ਕੰਮ ਤੁਸੀਂ ਛੱਡ ਦਿਓ। ਮਹਾਰਾਜ ਕਹਿੰਦੇ ਹਨ ਕਿ ਅਜਿਹਾ ਕੰਮ ਤਾਂ ਕੋਈ ਕਰਨਾ ਹੀ ਨਹੀਂ ਚਾਹੀਦਾ ਜਿਸ ਦਾ ਬਾਅਦ ਵਿੱਚ ਪਛਤਾਵਾ ਹੋਵੇ। ਫਿਰ ਮਹਾਰਾਜ ਕਹਿੰਦੇ ਹਨ ਕਿ ਭਾਈ ਤੁਸੀਂ ਮੰਨਦੇ ਹੋ ਤੁਸੀਂ ਇਹ ਕੰਮ ਕਰਦੇ ਹੋ? ਤਾਂ ਉਹ ਕਹਿੰਦੇ ਹਨ ਕਿ ਹਾਂ ਮਹਾਰਾਜ, ਸਾਥੋਂ ਇਹ ਗਲਤੀ ਹੋਈ ਆ। ਤੇ ਉਹ ਕਹਿੰਦੇ ਹਨ ਕਿ ਮਹਾਰਾਜ ਸਾਨੂੰ ਬਖਸ਼ ਲਓ, ਨਹੀਂ ਤਾਂ ਇਹ ਲੋਕ ਸਾਨੂੰ ਕੁੱਟ-ਕੁੱਟ ਕੇ ਮਾਰ ਦੇਣਗੇ। ਫਿਰ ਮਹਾਰਾਜ ਕਹਿੰਦੇ ਹਨ ਕਿ ਦੇਖੋ ਭਾਈ, ਕੁਝ ਲੋਕ ਅਜਿਹੇ ਆ ਜੋ ਜੰਗਲੀ ਹਿਰਨਾਂ ਦਾ ਸ਼ਿਕਾਰ ਕਰਦੇ ਆ, ਜੰਗਲੀ ਸ਼ੇਰਾਂ ਤੱਕ ਦਾ ਸ਼ਿਕਾਰ ਕਰਦੇ ਆ, ਉਹ ਕਿੱਡੇ ਬਹਾਦਰ ਆ। ਜੰਗਲੀ ਸੂਰਾਂ ਦਾ ਸ਼ਿਕਾਰ ਕਰਦੇ ਆ ਜੋ ਕਿਸਾਨਾਂ ਦੀਆਂ ਫਸਲਾਂ ਖਰਾਬ ਕਰ ਦਿੰਦੇ ਹਨ, ਤੇ ਤੁਸੀਂ ਗਊ ਮਾਰ ਕੇ ਆਪਣੇ ਆਪ ਨੂੰ ਬਹਾਦਰ ਸਮਝਦੇ ਹੋ। ਕਿੰਨੇ ਹੀ ਪਸ਼ੂ ਤੁਸੀਂ ਮਾਰ ਦਿੱਤੇ ਆ। ਏਦੂੰ ਤਾਂ ਚੰਗਾ ਇਹ ਹੋਵੇਗਾ ਭਾਈ ਮੈਂ ਤੁਹਾਨੂੰ ਦੱਸਦਾ ਤੁਹਾਡੇ ਪਾਪ ਕਿਵੇਂ ਧੋਤੇ ਜਾਣਗੇ। ਇਹ ਜੋ ਤੁਸੀਂ ਕਰਮ ਕੀਤੇ ਆ, ਇਹਨਾਂ ਦਾ ਤਾਂ ਲੇਖਾ ਜੋਖਾ ਹੋਣਾ ਹੀ ਆ, ਪਰ ਹੁਣ ਤੁਸੀਂ, ਤੇ ਮਹਾਰਾਜ ਕਹਿੰਦੇ ਹਨ, ਹੁਣ ਤੁਸੀਂ ਜਾਓ ਮੰਡੀ ਵਿੱਚ ਜਾ ਕੇ ਗਾਵਾਂ ਖਰੀਦੋ ਤੇ ਉਹਨਾਂ ਦੀ ਦੇਖਭਾਲ ਕਰੋ, ਸੇਵਾ ਕਰੋ। ਜਿੰਨੀਆਂ ਗਾਵਾਂ ਮਾਰੀਆਂ ਹਨ ਉਹਨਾਂ ਦੀ ਸੇਵਾ ਕਰੋ, ਵਾਰੀ-ਵਾਰੀ ਲਿਆ ਕੇ ਗਾਵਾਂ ਦੀ ਦੇਖਭਾਲ ਕਰੋ ਤੇ ਉਹਨਾਂ ਦਾ ਦੁੱਧ ਵੇਚ ਕੇ ਘਰ ਦਾ ਗੁਜ਼ਾਰਾ ਚਲਾਓ, ਤੇ ਜਿਹੜਾ ਗਊ ਦੋਸ਼ ਤੁਹਾਡੇ ਉੱਤੇ ਲੱਗਿਆ ਹੈ ਇਸ ਤੋਂ ਤੁਸੀਂ ਮੁਕਤ ਹੋ ਜਾਵੋਗੇ। ਮਹਾਰਾਜ ਕਹਿੰਦੇ ਹਨ, ਅੱਗੇ ਤੋਂ ਭਾਈ ਅਜਿਹਾ ਕੰਮ ਨਹੀਂ ਕਰਨਾ। ਪਛਤਾਪ ਕਰੋ, ਜਿੰਨਿਆਂ ਦੀਆਂ ਵੀ ਗਾਵਾਂ ਮਾਰੀਆਂ ਹਨ, ਦੁੱਧ ਵੇਚ-ਵੇਚ ਕੇ ਉਹਨਾਂ ਲੋਕਾਂ ਦੀ ਵੀ ਮਦਦ ਕਰੋ। ਤੇ ਇਸ ਤਰ੍ਹਾਂ ਜਦੋਂ ਤੁਸੀਂ ਗਾਵਾਂ ਘਰੇ ਰੱਖੋਗੇ, ਸੇਵਾ ਕਰੋਗੇ, ਤਾਂ ਘਰ ਵਿੱਚ ਬਰਕਤ ਆ ਜਾਵੇਗੀ। ਜਿਹੜੀ ਮੱਤ ਪਾਪਾਂ ਦੇ ਨਾਲ ਭਰੀ ਹੁੰਦੀ ਹੈ ਨਾ, ਉਹ ਨਾਮ ਦੇ ਰੰਗ ਨਾਲ ਧੋਤੀ ਜਾਂਦੀ ਹੈ। ਤੇ ਮਹਾਰਾਜ ਮੁਖੋਂ ਫਰਮਾਉਂਦੇ ਹਨ ਕਿ ਅੱਗੇ ਤੋਂ ਤੁਸੀਂ ਕਿਰਤ ਕਰਿਓ, ਨਾਮ ਜਪਿਓ, ਵੰਡ ਛਕਿਓ, ਤੇ ਜਿਹੜੇ ਪਾਪ ਤੁਸੀਂ ਕੀਤੇ ਹਨ ਉਹ ਸਾਰੇ ਪਾਪ ਧੋਤੇ ਜਾਣਗੇ। ਅਕਾਲ ਪੁਰਖ ਬੜਾ ਸਮਰੱਥ ਹੈ। ਕਰਮਾਂ ਦਾ ਲਿਖਿਆ ਤਾਂ ਲੇਖਾ ਜੋਖਾ ਹੋ ਕੇ ਰਹਿੰਦਾ ਗਾ। ਮਾਥੇ ਜੋ ਲਿਖਿਆ ਮੀਟ ਨਾ ਸਕੇ ਕੋਏ। ਇਹਨਾਂ ਚੀਜ਼ਾਂ ਨੂੰ ਉਹੀ ਲੋਕ ਸਮਝਦੇ ਹਨ ਜੋ ਗੁਰੂ ਅਕਾਲ ਪੁਰਖ ਨੂੰ ਸਮਝਦੇ ਹਨ, ਕਿਉਂਕਿ ਬਹੁਤੇ ਲੋਕ ਇੱਥੇ ਇਹ ਕਹਿ ਦਿੰਦੇ ਹਨ ਕਿ ਉੱਤੋਂ ਕੁਝ ਨਹੀਂ ਲਿਖਿਆ ਹੁੰਦਾ, ਕਰਮ ਬੰਦਾ ਆਪ ਬਣਾਉਂਦਾ ਹੈ, ਪਰ ਮਹਾਰਾਜ ਨੇ ਜੋ ਲਿਖਿਆ ਉਹ ਹੁੰਦਾ ਹੈ। ਪਰ ਉਹੀ ਲੋਕ ਜਾਣ ਸਕਦੇ ਹਨ, ਉਹੀ ਲੋਕ ਸਮਝ ਸਕਦੇ ਹਨ ਜੋ ਪਰਮਾਤਮਾ ਨੂੰ ਜਾਣਦੇ ਹਨ, ਉਸ ਅਕਾਲ ਪੁਰਖ ਦੀ ਮਹਿਮਾ ਨੂੰ ਸਮਝਦੇ ਹਨ। ਫਿਰ ਮਹਾਰਾਜ ਕਹਿੰਦੇ ਹਨ ਕਿ ਇਹ ਪੈਸੇ ਦੀ ਖਾਤਰ ਗਊਆਂ ਨੂੰ ਜ਼ਹਿਰ ਦੇ ਕੇ ਮਾਰਦੇ ਹਨ, ਉਸ ਦੇ ਚਮੜੇ ਦੀ ਖਾਤਰ, ਮਾਸ ਦੀ ਖਾਤਰ। ਫਿਰ ਮਹਾਰਾਜ ਕਹਿੰਦੇ ਹਨ ਕਿ ਭਾਈ ਇਹਨਾਂ ਨੂੰ ਕੋਈ ਕੰਮ ਦਿਓ। ਮਹਾਰਾਜ ਕਹਿੰਦੇ ਹਨ ਕਿ ਜੋ ਸ਼ਾਹੂਕਾਰ ਬੰਦੇ ਹਨ ਉਹ ਇਹਨਾਂ ਨੂੰ ਦਿਹਾੜੀ ਤੇ ਲੈ ਜਾ ਕਰੋ, ਕੰਮ ਤੇ ਲੈ ਜਾ ਕਰੋ, ਇਹਨਾਂ ਨੂੰ ਸੇਵਾ ਦਿਆ ਕਰੋ ਤੇ ਜਿਹੜੇ ਪਸ਼ੂ ਮਰ ਜਾਂਦੇ ਹਨ ਉਹਨਾਂ ਦਾ ਇਹਨਾਂ ਨੂੰ ਚਮੜਾ ਵੀ ਦੇ ਦਿਆ ਕਰੋ, ਜੇਕਰ ਇਹ ਅਜਿਹਾ ਹੀ ਕੰਮ ਕਰਨਾ ਚਾਹੁੰਦੇ ਹਨ। ਤੇ ਮਹਾਰਾਜ ਨੇ ਫਿਰ ਉਹਨਾਂ ਲਈ ਸਾਰੇ ਰਸਤੇ ਖੋਲ੍ਹ ਦਿੱਤੇ, ਨਹੀਂ ਤਾਂ ਜੋ ਬਹਾਦਰਗੜ੍ਹ ਦੀ ਜਨਤਾ ਸੀ, ਆਮ ਲੋਕ ਸਨ, ਉਹਨਾਂ ਨੇ ਕੁੱਟ-ਕੁੱਟ ਕੇ ਉਹਨਾਂ ਨੂੰ ਮਾਰ ਦੇਣਾ ਸੀਗਾ। ਮਹਾਰਾਜ ਨੇ ਨਾਲੇ ਤਾਂ ਉਹਨਾਂ ਦੀ ਜਾਨ ਬਚਾਈ, ਨਾਲ ਹੀ ਉਹਨਾਂ ਨੂੰ ਸਿੱਧੇ ਰਾਹ ਵੀ ਪਾਇਆ। ਹੁਣ ਜੋ ਇਹ ਕਸਾਈ ਸਨ, ਇਹ ਮਾਇਆ ਦੇ ਲਾਲਚ ਵਿੱਚ ਅੰਨ੍ਹੇ ਹੋ ਗਏ ਸਨ ਤੇ ਗਲਤ ਰਸਤੇ ਉੱਤੇ ਤੁਰ ਪਏ ਸਨ। ਪਰ ਹੁਣ ਇਹ ਧੰਨ ਗੁਰੂ ਨਾਨਕ ਦੇਵ ਜੀ ਦੇ ਘਰ ਆਏ ਸਨ, ਉਹਨਾਂ ਦੇ ਦਰਬਾਰ ਵਿੱਚ ਆਏ ਸਨ ਤੇ ਅੱਜ ਤੋਂ ਬਾਅਦ ਇਹ ਚੀਜ਼ਾਂ ਨਹੀਂ ਕਰਨੀਆਂ। ਤੇ ਮਹਾਰਾਜ ਦਾ ਇਹ ਧੁਰ ਤੋਂ ਹੀ ਉਸੂਲ ਸੀ ਕਿ ਜਿੱਥੇ ਵੀ ਧੱਕਾ ਹੁੰਦਾ ਸੀ ਉੱਥੇ ਮਹਾਰਾਜ ਆਵਾਜ਼ ਚੁੱਕਦੇ ਹੀ ਸਨ। ਪਹਿਲਾਂ ਉਹ ਸ਼ਬਦਾਂ ਨਾਲ ਸਮਝਾਉਂਦੇ ਸਨ ਤੇ ਬਾਅਦ ਵਿੱਚ ਆਪਣੀ ਸ਼ਮਸ਼ੀਰ ਦੇ ਨਾਲ ਵੀ ਸਮਝਾਇਆ ਕਰਦੇ ਸਨ। ਇਸੇ ਕਰਕੇ ਤਾਂ ਮਹਾਰਾਜ ਨੇ ਉੱਥੇ ਸ਼ਾਹੂਕਾਰਾਂ ਨੂੰ ਕਿਹਾ ਕਿ ਭਾਈ ਇਹ ਪੈਸੇ ਦੀ ਖਾਤਰ ਗਲਤ ਕੰਮ ਕਰੀ ਜਾਂਦੇ ਆ, ਇਹਨਾਂ ਨੂੰ ਕੰਮ ਦਿਓ, ਇਹਨਾਂ ਨੂੰ ਦਿਹਾੜੀ ਤੇ ਲੈ ਕੇ ਜਾਇਆ ਕਰੋ। ਤੇ ਜੇਕਰ ਬੰਦੇ ਨੂੰ ਕੰਮ ਮਿਲਦਾ ਰਹੇ, ਉਸ ਦਾ ਜੋ ਦਿਮਾਗ ਹੈ ਉਹ ਗਲਤ ਕੰਮ ਨਹੀਂ ਕਰਦਾ। ਇਸੇ ਕਰਕੇ ਤਾਂ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਹਾ ਹੈ ਕਿ ਕਿਰਤ ਕਰੋ ਭਾਈ। ਤੇ ਫਿਰ ਇਸ ਤਰ੍ਹਾਂ ਮਹਾਰਾਜ ਨੇ ਉਹਨਾਂ ਕਸਾਈਆਂ ਨੂੰ, ਗਊ ਮਾਰਨ ਵਾਲਿਆਂ ਨੂੰ ਸਿੱਧੇ ਰਾਹ ਪਾਇਆ ਸੀ। ਤੇ ਬਾਅਦ ਵਿੱਚ ਉੱਥੋਂ ਦੇ ਸ਼ਾਹੂਕਾਰ ਵੱਡੇ ਲੋਕ ਉਹਨਾਂ ਨੂੰ ਆਪਣੇ ਨਾਲ ਕੰਮ ਤੇ ਵੀ ਲਿਜਾਣ ਲੱਗੇ ਸਨ ਤੇ ਉਹਨਾਂ ਨੇ ਗਊਆਂ ਦੀ ਦੇਖਭਾਲ ਕਰਨੀ ਵੀ ਸ਼ੁਰੂ ਕਰ ਦਿੱਤੀ ਸੀ। ਤੇ ਇਹ ਸੀ ਇਤਿਹਾਸ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਸੌ ਸਾਖੀ ਵਿੱਚੋਂ ਲਈ ਗਈ ਇੱਕ ਗਊਆਂ ਦੀ ਹੱਤਿਆ ਕਰਨ ਵਾਲੇ ਕਸਾਈ ਦਾ ਇਤਿਹਾਸ ਦੱਸਦਿਆਂ। ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।